ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਹਾਜ਼ਰ ਹਾਂ ਤੁਹਾਡੇ ਸਾਹਮਣੇ ਹਰ ਰੋਜ਼ ਦੀ ਤਰ੍ਹਾਂ ਨਵੀਂ ਪੇਸ਼ਕਸ਼। ਅੱਜ ਇੱਕ ਵੀਰ ਦੇ ਵਿਆਹ ਦੀ ਬਹੁਤ ਹੀ ਪਿਆਰੀ ਜਿਹੀ, ਬਹੁਤ ਹੀ ਸੋਹਣੀ ਜਿਹੀ ਘੋੜੀ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਤੁਸੀਂ ਇਸ ਘੋੜੀ ਨੂੰ ਪਸੰਦ ਕਰੋਗੇ। ਮਾਣੋ ਆਨੰਦ ਇਸ ਘੋੜੀ ਦਾ। ਕੇਸਰੀ ਸਾਫਾ ਗੁਲਾਨਾਰੀ ਪਲੜਾ ਮੈਂ ਵਿਚ ਵਿਚ, ਕੇਸਰੀ ਸਾਫਾ ਤੇ ਗੁਲਾਨਾਰੀ ਪਲੜਾ ਮੈਂ ਵਿਚ ਵਿਚ, ਸੁਣ ਵੀਰਾ ਮੇਰਿਆ ਮੈਂ ਵਿਚ ਵਿਚ ਸਿਲਮਾ ਸੁਟਾ ਲੈਨੀ ਆਂ। ਤੂੰ ਘਰ ਆ ਮੇਰੀ ਅੰਮਾ ਦਿਆ ਜਾਇਆ ਮੈਂ ਦਰ ਵਿੱਚ, ਤੂੰ ਘਰ ਆ ਮੇਰੀ ਅੰਮਾ ਦਿਆ ਜਾਇਆ ਮੈਂ ਦਰ ਵਿੱਚ, ਸੁਣ ਵੀਰਾ ਮੇਰਿਆ ਮੈਂ ਦਰ ਵਿੱਚ ਤੇਲ ਚਵਾ ਲੈਨੀ ਆਂ। ਗਾਨਾ ਤੇ ਬੰਨ੍ਹ ਵੀਰਾ ਮੇਰੀ ਗਲੀ ਆਵੇ, ਗਾਨਾ ਤੇ ਬੰਨ੍ਹ ਵੀਰਾ ਮੇਰੀ ਗਲੀ ਆਵੇ, ਮੈਂ ਫੁੰਮਣਾਂ ਨੂੰ, ਸੁਣ ਵੀਰਾ ਮੇਰਿਆ ਮੈਂ ਫੁੰਮਣਾਂ ਨੂੰ ਅਤਰ ਲਗਾ ਦੇਨੀ ਆਂ। ਕੇਸਰੀ ਸਾਫਾ ਤੇ ਗੁਲਾਨਾਰੀ ਪਲੜਾ ਮੈਂ ਵਿਚ ਵਿਚ, ਸੁਣ ਵੀਰਾ ਮੇਰਿਆ ਮੈਂ ਵਿਚ ਵਿਚ ਸਿਲਮਾ ਸੁਟਾ ਦੇਨੀ ਆਂ। ਤੂੰ ਘਰ ਆ ਮੇਰੀ ਅੰਮੜੀ ਦਿਆ ਜਾਇਆ ਮੈਂ ਦਰਪੁਰ, ਸੁਣ ਵੀਰਾ ਮੇਰਿਆ ਮੈਂ ਦਰਪੁਰ ਤੇਲ ਚਵਾ ਦੇਨੀ ਆਂ। ਸਿਹਰਾ ਤੂੰ ਬੰਨ੍ਹ ਵੀਰਾ ਸਾਡੀ ਗਲੀ ਆਵੇ, ਸਿਹਰਾ ਤੂੰ ਬੰਨ੍ਹ ਵੀਰਾ ਸਾਡੀ ਗਲੀ ਆਵੇ, ਮੈਂ ਲੜੀਆਂ ਨੂੰ, ਸੁਣ ਵੀਰਾ ਮੇਰਿਆ, ਮੈਂ ਲੜੀਆਂ ਨੂੰ ਅਤਰ ਲਗਾ ਦੇਨੀ ਆਂ। ਕੇਸਰੀ ਸਾਫਾ ਤੇ ਗੁਲਾਨਾਰੀ ਪਲੜਾ ਮੈਂ ਵਿਚ ਵਿਚ ਸੁਣ ਵੀਰਾ ਮੇਰਿਆ, ਮੈਂ ਵਿਚ ਵਿਚ ਸਿਲਮਾ ਸੁਟਾ ਦੇਨੀ ਆਂ। ਤੂੰ ਘਰ ਆ ਮੇਰੀ ਅੰਮਾ ਦਿਆ ਜਾਇਆ, ਮੈਂ ਦਰਪੁਰ ਸੁਣ ਵੀਰਾ ਮੇਰਿਆ, ਮੈਂ ਦਰਪੁਰ ਤੇਲ ਚਵਾ ਦੇਨੀ ਆਂ। ਘੋੜੀ ਤੇ ਚੜ੍ਹ ਵੀਰਾ ਮੇਰੀ ਗਲੀ ਆਵੇ, ਘੋੜੀ ਤੇ ਚੜ੍ਹ ਵੀਰਾ ਮੇਰੀ ਗਲੀ ਆਵੇ, ਮੈਂ ਵਾਗਾਂ ਨੂੰ ਸੁਣ ਵੀਰਾ ਮੇਰਿਆ, ਮੈਂ ਵਾਗਾਂ ਨੂੰ ਇਤਰ ਲਗਾ ਦੇਨੀ ਆਂ। ਕੇਸਰੀ ਸਾਫਾ ਤੇ ਗੁਲਾਨਾਰੀ ਪਲੜਾ ਮੈਂ ਵਿਚ ਵਿਚ ਸੁਣ ਵੀਰਾ ਮੇਰਿਆ, ਮੈਂ ਵਿਚ ਵਿਚ ਸਿਲਮਾ ਸੁਟਾ ਲੈਨੀ ਆਂ। ਤੂੰ ਘਰ ਆ ਮੇਰੀ ਅੰਮਾ ਦਿਆ ਜਾਇਆ, ਮੈਂ ਦਰਪੁਰ ਸੁਣ ਵੀਰਾ ਮੇਰਿਆ, ਮੈਂ ਦਰਪੁਰ ਤੇਲ ਚਵਾ ਲੈਨੀ ਆਂ।